ਕੱਢਾਂ ਜੂਤਾ ਲਿਆਂਦੀ ਨਹੀਂ।
ਨਾ ਮਾਰ ਕੇ ਵੇਖੀ।
ਮਾਰਾਂ ਫਿਰ?
ਮਾਰੀ।
ਮਾਰਾਂ।
ਮੈਂ ਤਾਂ ਐ ਸੋਚਦੀ ਆ ਕਿ ਕਾਹਨੂੰ ਬੰਦੇ ਦੇ ਹੱਥ ਚੱਕਣਾ, ਮਾੜੀ ਚਪੇੜ ਨਾ ਵਿੱਚ ਮੂੰਹ ਤੇ ਕੱਢ ਦੂੰ, ਮੈਥੋਂ ਤਕੜਾ ਨਹੀਂ ਹੈਗਾ ਨਾਲੇ ਤੂੰ। ਇੱਧਰ ਵਾਪਸ ਮੁੜ, ਤੂੰ ਮਾਰ ਛਾਲ, ਤੈਨੂੰ ਅੱਜ ਮਾਰ ਕੇ ਮਰੂ।
ਹਾਂ। ਇਹ ਨਹੀਂ ਮਾਰਦਾ ਮੈਂ ਛਾਲ, ਮਰੇ ਸਾਲੀ ਦੀ ਲੱਤੇ ਤੜਵਾਤੀ ਦੀ। ਮੈਂ ਤਾਂ ਘਰੇ ਜਾਣਾ ਆਪਦਾ। ਹਾਂ, ਮੈਂ ਨਹੀਂ ਮਰਦਾ।
ਵੇਖ ਕਿਵੇਂ ਸ਼ਰਮ ਲਾਈ ਆ ਚੌਰੇ ਨੇ, ਕਿਵੇਂ ਟੱਡੀ ਪਿਆ ਨਾ, ਗੋਡੇ ਗੋਡੇ ਦਿਨ ਚੜਿਆ ਪਿਆ, ਇਹਨੂੰ ਆਉਂਦੀ ਨਹੀਂ ਕਿ ਮੈਂ ਉੱਠ ਜਾ। ਖੜ ਜਾ, ਤੈਨੂੰ ਮੈਂ ਠਾਉਣੀ ਆ ਕੰਜਰ ਨੂੰ। ਵੇ ਉੱਠ ਖੜ, ਆ ਦਿਨ ਵੇਲਾ ਕਿੱਡਾ ਗੋਡੇ ਗੋਡੇ ਚੜਿਆ ਪਿਆ।
ਖੜ ਖੜਦਾ ਮੇਰੇ ਸਾਲੇ ਦੀ ਸੁੱਡਲ ਜਨਾਨੀ। ਹਾਂ,
ਵੇ ਉੱਠਣਾ ਕਿ ਨਹੀਂ ਉੱਠਣਾ, ਮੈਨੂੰ ਐ ਦੱਸ ਦੇ। ਕੋਈ ਕੰਮ ਧੰਦੇ ਨੂੰ ਹੱਥ ਪਾ ਲੈ, ਪਿਆ ਮੌਜ ਨਾਲ।
ਮੈਂ ਨਹੀਂ ਉੱਠਦਾ।
ਉੱਠਦਾ ਨਹੀਂ? ਖੜ ਜਾ, ਤੈਨੂੰ ਮੈਂ ਠਾਉਣੀ ਆ। ਤੈਨੂੰ ਵੀ ਕੰਜਰ ਨੂੰ ਨਾ ਇੱਜ਼ਤ ਰਾਸ ਨਹੀਂ ਆਉਂਦੀ, ਤੂੰ ਇੱਥੇ ਹੀ ਪਿਆ ਰਹਿ ਫਿਰ।
ਘੱਗਰਾ ਨੀ ਮੈਂ ਘੱਗਰਾ ਗਿਆ।
ਹੁਣ ਖੁੱਲ ਗਈ ਤੇਰੀ ਨੀਂਦ?
ਹਾਏ ਮੇਰੇ ਸਾਲੇ ਦੀ ਇਹ ਸੁੱਡਲ ਜਨਾਨੀ ਏ, ਇਹ ਕਿਉਂ ਨਹੀਂ ਤੂੰ ਮੈਨੂੰ ਜਾਣ ਦਿੰਦੀ ਹੈਗੀ? ਇਹ ਕੀ ਤੇਰੇ ਮੈਂ ਮਾਂ ਮਾਂ ਮਾਰ ਲੈ ਸੜੀ ਹੋਈ ਏ, ਲੈ ਲਾ ਤੇਰੀ ਛੋਟੀ ਭੈਣ ਨਾਲ ਫਿਰੇ, ਤੂੰ ਟਿਕਦੀ ਐ ਕਿ ਨਾ?
ਆ ਮੇਨਾ ਫੇਰੇ ਲੈ ਕੇ ਮੈਂ ਤਾਂ ਪਹਿਲਾਂ ਤਾਰਤੀ, ਫਿਰ ਤੂੰ ਗਾਹਾਂ ਉਹਨੂੰ ਤਾਰ ਦੇਂਗਾ।
ਹਾਏ ਹਾਏ ਹਾਏ
ਆ ਦਿਨ ਵੇਲਾ ਕਿੱਡਾ ਕਿੱਡਾ ਚੜਿਆ ਪਿਆ ਨਾ, ਤੈਨੂੰ ਕੰਮ ਤੇ ਜਾਣ ਦਾ ਹੈ ਨਹੀਂ ਕਿ ਮੈਂ ਕੰਮ ਤੇ ਚੱਲ ਜਾ?
ਹਾਏ ਹਾਏ ਮੇਰੇ ਸਾਲੇ ਦੀ ਇਹ ਬੇਕਾਰ ਜਨਾਨੀ ਏ, ਕੰਮ ਤੇ ਤਾਂ ਮੈਂ ਵਗ ਜਾ, ਆਹੀ ਦਾ 4 ਦਿਨ ਆਰਾਮ ਕਰਦੇ ਨੇ, ਫਿਰ ਜੀਰੀ ਲਾਣ ਲੱਗ ਜਾਂਗੇ। ਮੈਂ ਚਾਚੇ ਕੇ ਸੀਰ ਕਰਿਆ ਹੋਇਆ, ਫਿਰ ਉਹ ਮੇਰਾ ਚਮੜਾ ਖਾ ਜਾਣਗੇ। ਮੈਨੂੰ ਕਰ ਲੈਣ ਦੇਣੇ 4 ਦਿਨ ਆਰਾਮ ਤੂੰ ਹੁਣ।
ਆਹਾ, ਆਰਾਮ ਕਰ ਲਾਂਦੇ, ਬੜੀ ਮੱਕੀ ਗੁੱਡੀ ਆ ਨਾ ਤੂੰ, ਥੱਕਿਆ ਪਿਆ ਆ ਨਾ, ਆਰਾਮ ਕਰਕੇ ਹੁਣ ਤੇਰੇ ਗਾਂਹ ਬਣ ਵਧਣਗੇ।
ਹਾਏ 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 ਹਾਏ
ਆਹ ਦੇਖ ਲੈ, ਆ ਗਵਾਂਡੀਆਂ ਦਾ ਆ ਬੁੜਾ ਹੈ ਜਮਾ, ਉਹ ਮਿਸਤਰੀਆਂ ਨਾਲ ਦਿਹਾੜੀ ਜਾਂਦਾ ਨਾ, ਤੇਰੇ ਟੁੱਟੇ ਹੋਏ ਨੇ ਇਹਨੇ, ਦਿਹਾੜੀ ਦਿਹੂੜੀ ਤੇ ਚੱਲ ਜਾ।
ਹਾਏ ਹਾਏ। ਹਾਂ। ਇਹ ਦਿਹਾੜੀ ਤੇ ਜਾ ਕੇ ਕੀ ਕਰੂੰਗਾ? ਦਿਹਾੜੀ ਵਾਲੇ ਤਾਂ ਮੇਰੇ ਗੋਡੇ ਫੇਰ ਦੇਣਗੇ, ਫਿਰ ਮੈਂ ਜੀਰੀ 'ਚ ਕੰਮ ਨਹੀਂ ਕਰੂੰਗਾ। ਚਾਚੇ ਹੋਰੀ ਮੇਰਾ ਚਮੜਾ ਖਾ ਜਾਣਗੇ। ਆਹੀ ਤਾਂ 4 ਦਿਨ ਮੇਰੇ ਆਰਾਮ ਕਰਨ ਦੇ ਨੇ।
ਆ ਕਰਾਉਣੀ ਆ ਮੈਂ ਤੈਨੂੰ ਆਰਾਮ, ਬੰਦਿਆਂ ਵਾਂਗੂ ਉੱਠ ਕੇ ਨਾ ਦਿਹਾੜੀ ਤੇ ਚੱਲ ਜਾ। ਆ ਦਿਹਾੜੀ ਵੇਖ ਲੈ ਕਿੰਨੀ ਹੋਈ ਪਈ ਐ।
ਆ ਕੋਈ ਨਹੀਂ, ਮੈਥੋਂ ਨਹੀਂ ਆ ਜਾਂਦਾ ਦਿਹਾੜੀ ਦੂੜੀ ਤੇ। ਮੈਂ ਤਾਂ ਚਾਚੇ ਹੋਰਾਂ ਨਾਲ ਸੀਰ ਕਰਿਆ, ਮੈਂ ਤਾਂ ਜੀਰੀ ਲਾਉਂਗਾ ਉਹਨਾਂ ਨਾਲ।
ਲਾਵੇਂਗਾ ਜੀਰੀ, ਜਦੋਂ ਲਾਵੇਂਗਾ ਵੇਖੀ ਜਾਊ।
ਹਾਂ
ਮੇਰੀ ਗੱਲ ਸੁਣ ਲੈ, ਚਾਹ ਬਣੀ ਪਈ ਐ, 50 ਵਾਰੀ ਤੱਤੀ ਕਰਤੀ, ਹੁਣ ਨੀ ਮੈਥੋਂ ਗਰਮ ਹੁੰਦੀ, ਜਿਹੇ ਜੀ ਹੈਗੀ ਉਹੋ ਜੀ ਹਲਕ ਲੈ ਔਰ ਤੁਰ ਜਾ ਕੰਮ ਤੇ, ਕਿਤੇ ਇਹ ਨਾ ਹੋਵੇ ਮੈਨੂੰ ਦੁਬਾਰੇ ਆਉਣਾ ਪੈ ਜੇ ਤੇਰੇ ਵੱਲ।
ਹਾਂ ਹਾਂ, ਕੋਈ ਨਾ। ਇਹ ਵਗ ਜਾ ਵਗ ਜਾ, ਮੇਰੇ ਸਾਲੀ ਦੀ ਚੱਤਰਾਂ ਦੇ ਛਾਲੇ ਠਾਲ ਦੂੰਗਾ ਮੈਂ। ਬਾਪ ਪੀ ਲੂੰ ਚਾ, ਜਾ ਵਗ ਜਾ।
ਬਾਲਟੀ ਮਰੂ ਦੇਖ ਲੈ ਜੇ ਹੁਣ ਪੀਐਮ
ਹਾਂ ਹਾਂ, ਹਾਂ।
ਚੌਰੇ ਨੇ ਲਹੂ ਪੀ ਰੱਖਿਆ ਕੰਜਰ ਨੇ।
ਹਾਏ ਹਾਏ, ਮੇਰਾ ਸਾਰਾ ਬਿਸਤਰਾ ਗਿੱਲਾ ਕਰਤਾ। ਹਾਏ, ਦੇਖਦਾ ਮੇਰੇ ਸਾਲੇ ਦੀ ਕੀ ਚੋਜ ਕਰਦੀ ਹੈ। ਹਾਏ ਹਾਏ, ਵਗ ਜਾ ਪਰਾਂ।
ਕੰਜਰਾਂ ਦਾ ਇੱਕ ਦੁਪਹਿਰੇ ਸਰੀਰ ਭਖਦਾ ਹੈ, ਨਾ ਦੁਪਹਿਰੇ 'ਚ ਕੋਈ ਮੁਲਾਜ਼ਦਾ ਨਹੀਂ ਟੱਕਰੇ, ਬੰਦਾ ਠੂ ਠੱਪ ਕਰ ਲਾਉਂਦਾ ਹੁੰਦਾ। ਹੋਰ ਕੰਜਰਾਂ ਦਾ ਸਰੀਰਾਂ ਦਾ ਵੀ ਪਤਾ ਨਹੀਂ ਕੀ ਹੋ ਰਿਹਾ ਕੀ ਨਾ। ਉਹ ਕਹਿੰਦੇ ਉਹ ਬਈ ਕਰੀਓ।
ਓਏ ਹਾਂ ਬਈ ਕਰੀਆਂ, ਇੱਕ ਤਾਂ ਮੇਰੇ ਸਾਲੇ ਦੀ ਆ ਚੜੇਲ ਜੀ ਗਲ ਪੈ ਰਹੀ ਐ, ਹੁਣ ਕਿਹੜਾ ਜਮਰਾਜ ਆ ਗਿਆ ਤੜਕੀ ਤੜਕੀ ਆਇਆ ਬਈ ਕਰੀਆਂ।
ਉਹ ਬਈ ਜਵਾਖੋ, ਮੈਂ ਕਹਿੰਦਾ ਜਵਾਖ ਜੂਖ ਨੇ ਕਰੀਆਂ ਕਰੀਆਂ, ਆ ਗਿਆ ਆ ਗਿਆ। ਉਹ ਕਹਿ ਲਿਆ, ਓਏ ਕੰਜਰਾ ਮਰੀ ਕੁੱਤੀ ਵਾਂਗੂ ਪਿਆ ਤੂੰ ਤਾਂ, ਓਏ ਕੀ ਗੱਲ ਹੋ ਗਈ?
ਉਹ ਚਾਚਾ ਪੈਣੀ ਐ, ਸਮਾਨ ਮੁੱਕਿਆ ਪਿਆ ਐ।
ਉਹ ਫਿਰ ਸਮਾਨ ਕੰਜਰਾ ਲਿਆਦਾ, ਹੁਣ ਇਹੋ ਜਿਹਾ ਹਾਲ ਕਰ ਰੱਖਿਆ ਨਾ, ਇਹਦਾ ਮਰਨ ਵਾਲਾ ਹੋ ਰਿਹਾ।
ਉਹ ਮਨ ਤਾਂ ਇਹਦੀ ਚਾਚਾ ਚੱਲ ਮੈਂ ਤੇਰੇ ਲਈ ਵੀ ਮਾਰੂੰ ਗੇੜਾ, ਪੈਸੇ ਟਕੇ ਫੜ ਲਿਆਉਂਗਾ ਤੇ ਸਮਾਨ ਵੀ ਲਿਆਉਂਗਾ। ਉਹ ਐਦੀ 4 ਦਿਨ ਚੱਲ ਆਰਾਮ ਕਰ ਲਈਏ।
ਓਏ ਇਹ ਗੱਲ ਤੇਰੀ ਸਿਆਣੀ ਐ, ਪਰ ਕਹਿੰਦੇ ਕੰਮ ਦਾ ਟਾਈਮ ਆ ਗਿਆ ਹੁਣ ਤਾਂ, ਸਮਾਨ ਸਮੂਨ ਲਿਆ, ਕਿਹੜਾ ਮੁੱਕ ਰਿਹਾ ਦੱਸ।
ਆ ਲਿਆਉਂਗਾ।
ਹੈਂ?
ਇਹ ਨੀ ਪੁੱਠੇ ਪੈਰਾਂ ਵਾਲੀਏ, ਆ ਚਾਚਾ ਆਇਆ ਪਾਣੀ ਲਿਆ।
ਉਹ ਕਾਂ ਨੂੰ ਪੁੱਠਾ ਬੋਲਦਾ ਹੁੰਦਾ ਕੰਜਰਾ, ਜਵਾਕਾਂ ਨੂੰ ਸਾਰਾ ਦਿਨ ਲੜੀ ਜਾਂਦੇ ਤੇਰਾ ਦੱਸ ਹੈਂ।
ਉਹ ਚਾਚਾ ਕੀ ਕਰਾਂ, ਤੈਨੂੰ ਕੀ ਦੱਸਾਂ ਮੈਂ ਇਹਦਾ ਹੁਣ, ਇਹ ਤਾਂ ਮੇਰੇ ਗਲ ਪੈ ਗਿਆ ਮਰਿਆ ਹੋਇਆ ਸੱਪ ਇਹ ਤਾਂ ਹੁਣ ਬਸ ਤੈਨੂੰ ਪਤਾ ਹੀ ਐ।
ਹੋਰ
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਭਾਈ, ਹੋ ਠੀਕ ਹੋ?
ਹਾਂਜੀ ਠੀਕ ਆ, ਹੋਰ ਚਾਚੀ ਠੀਕ ਆ?
ਹਾਂ ਹਾਂ, ਚਾਚੀ ਦਾ ਠੋਟ ਮਾਰਦੀ ਹੈ, ਵਧੀਆ ਚਾਚੀ ਤੇਰੀ ਕਹਿੰਦੇ ਸਿਆਣੇ ਜਵਾਨ ਕਿ ਕਿਉਂ ਲੜਦਾ ਉਹਨੇ, ਇਹਦੇ ਇਹੋ ਜਿਹੇ ਜਵਾਕ ਤਾਂ ਮਿਲਦੇ ਨਹੀਂਗੇ, ਕਰਮਾਂ ਨਾਲ
ਆ
ਉਹ ਮੇਰੇ ਚਾਚਾ ਕਾਹਨੂੰ ਸਿਆਣੇ ਨੇ, ਵਿਆਹ ਇਹਦਾ ਮੇਰੇ ਇਹਦੇ ਨਾਲ ਹੋਇਆ ਨਾ ਮੇਰਾ, ਮੇਰੇ ਸਾਲੇ ਦੀ ਹਲੇ ਵੀ ਦੋ ਮੰਜੇ ਡਾਂਦੀ ਆ, ਦੇਖ ਲੈ ਕਾਹਦੇ ਸਿਆਣੇ ਨੇ ਇਹ ਜਵਾਕ।
ਮਿਲਦੇ ਨੇ। ਹਾਂ ਹਾਂ, ਲੈ ਭਾਈ ਤੇਰੀ ਵੀ ਗੱਲ ਤੇ ਸੁਣ ਗਈ ਨਾ, ਇਹੀ ਜਮਾਨੇ 'ਚ ਦੋ ਮੰਜੇ ਦੀ ਸੋਹਣੀ ਲੱਗਦੀ ਤੂੰ ਹੈਂ, ਸਿਆਣੀ ਬਣਿਆ ਕਰੋ, ਆਪਦਾ ਪੈ ਜਾ ਕਰੋ ਰਲ ਮਿਲ ਕੇ, ਹੋਰ ਕੀ ਹੁੰਦਾ ਦੱਸ ਹੈਂ।
ਹੂੰ।
ਚਾਚਾ ਇਹਨੂੰ ਪਹਿਲਾਂ ਐ ਪੁੱਛ, ਘਰ ਦੇ ਜੀ ਨੂੰ ਐ ਬੋਲਿਆ ਕਰਦੇ ਨੇ? ਹੈਂ, ਬੋਲਣ ਦੀ ਅਕਲ ਇਹਨੂੰ ਨਹੀਂ ਆ, ਖਾ ਕੇ ਮਨ ਪੱਕੀ ਭੁੱਕੀ ਪੈ ਜਾਂਦਾ ਹੈ।
ਉਹ ਤਾਂ ਗੱਲ ਹੈ ਭਾਈ।
ਸ਼ਾਮ ਨੂੰ ਇਹ ਮੂੰਹ ਤੋਂ ਟੱਪਦਾ ਆ। ਉੱਠਣ ਦਾ ਇਹਨੂੰ ਨਹੀਂ ਪਤਾ ਕਿ ਮੈਂ ਟਾਈਮ ਨਾਲ ਉੱਠ ਕੇ ਕੋਈ ਦਿਹਾੜੀ ਡੱਪੇ ਚੱਲ ਜਾਂ।
ਉਹ ਭਾਈ ਸਹੀ ਗੱਲ ਹੈ ਕੰਮ ਦਾ, ਮੈਂ ਤਾਂ ਹੀ ਆਇਆ ਦੀ, ਮੈਂ ਲੱਚਾਂ ਨਾਲ ਪੈਸੇ ਫੜਾਵਾਂ ਕਿਹੜੇ ਰਹਿੰਦੇ ਨੇ।
ਅੱਛਾ ਲੈ ਚਾਚਾ ਆ ਦੇ,
ਉਰਾ ਫੜਾ ਇਹਦਾ ਚਾਚਾ ਮੂੰਹ ਤੇ ਪੀ ਜਾਣਾ ਆ। ਹੁਣ ਲਿਆ ਲੂ ਭੁੱਕੀ ਆ, ਘਰ ਦਾ ਖਰਚਾ ਮੈਂ ਕਿੱਥੋਂ ਚਲਾਉਣਾ ਫਿਰ?
ਉਹ ਭਾਈ ਇਹ ਵੀ ਗੱਲ ਤੇਰੀ ਸਿਆਣੀ ਆ, ਦੇ ਹਿਸਾਬ ਨਾਲ ਦੇ ਦੀ। ਹੁਣ ਇਹ ਵੀ ਜਰਾ ਬੁੜਾ ਸਰੀਰ ਹੋ ਰਿਹਾ, ਤੈਨੂੰ ਪਤਾ ਕਹਿੰਦੇ ਕੰਮ ਦਾ ਟਾਈਮ ਹੈ, ਕਿੱਥੇ ਕੰਮ ਆਮਲੀ ਬੰਦਾ ਹੈ, ਹੈਂ, ਤੂੰ ਉਹਦੇ ਹਿਸਾਬ ਨਾਲ ਦੇ ਦੇ।
ਜੇ ਕੁਛ ਖਾਊਂਗਾ ਚਾਚਾ ਫੇਰ ਇਹ ਕੰਮ ਕਰੂੰਗਾ, ਹੁਣ ਜੇ ਖਾਊਂਗਾ ਨਹੀਂ ਐਂ ਪਿਆ ਰਿਹਾ ਕਰੂੰਗਾ ਮੈਂ ਤਾਂ।
ਉਹ ਵੀ ਤਾਂ ਗੱਲ ਹੈ। ਉਹ ਤਾਂ ਇਹਦਾ ਕੰਜਰਾ ਤੇਰਾ ਸਮਾਨ ਮੁੱਕਰਿਆ ਤਾਂ ਇਹਦਾ ਭਰਜਾਈ ਗੁੱਸੇ ਹੁੰਦੀ ਹੈ ਕੰਜਰ ਹੈ, ਦੱਸ ਬੌਲਾ।
ਹੂੰ। ਹੋਰ ਇਹ ਕੀ ਸਮਝਾਈਏ ਚਾਚਾ ਇਹਨੂੰ ਹੁਣ।
ਓ ਚਾਚਾ ਖਾਣ ਪੀਣ ਨੂੰ ਹੋਰ ਬਥੇਰਾ ਕੁਛ ਆ, ਅੱਜ ਜ਼ਰੂਰੀ ਨਹੀਂ ਕਿ ਆ ਗੂੰ ਗਲਾ ਹੀ ਖਾਣਾ ਇਹਨੇ।
ਉਹ ਚੱਲ ਭਾਈ ਹੁਣ ਕਿਹੜੇ ਬੈਲ ਲੱਗ ਗਏ, ਹੁਣ ਤਾਂ ਦੱਸ ਕਹਿੰਦੇ ਕਰਨੀ ਪੈਣਗੇ।
ਹੂੰ।
ਤੂੰ ਵੀ ਇੰਨੀ ਗਰਮ ਨਾ ਹੋਇਆ ਕਰ, ਠੰਡੀ ਰਿਹਾ ਕਰ।
ਹੂੰ।
ਤੂੰ ਕੰਜਰ ਨਹੀਂ ਬਾਹਲੀ ਗਰਮ ਹੋਈ ਜਾਂਦੀ ਹੈ, ਹੋਰ ਪਤਾ ਤੈਨੂੰ ਦੱਸਾਂ।
ਉਹ ਚਾਚਾ ਇਹਨੂੰ ਕੌਣ ਸਮਝਾਵੇ, ਕੌਣ ਸਮਝਾਵੇ ਇਹਨੂੰ।
ਚੱਲ ਕੋਈ ਨਾ, ਮੇਰਾ ਭਾਈ ਥੋੜਾ ਜਿਹਾ ਹੋਰ ਕੀ ਹੈ।
ਉਹ ਪਾ ਲਾ ਨਾ ਚਾਚਾ ਕੋਈ ਨਾ।
ਹੋਰ ਠੀਕ ਠਾਕ ਪਰਿਵਾਰ ਠੀਕ ਹੈ ਭਾਈ?
ਹਾਂ ਚਾਚਾ ਸਾਰੇ ਠੀਕ।
ਉਹ ਪਰਿਵਾਰ ਨੂੰ ਤੇਰੇ ਸਾਹਮਣੇ ਦਾ ਬੈਠਾ ਚਾਚਾ ਸਾਰਾ ਪਰਿਵਾਰ, ਹੁਣ ਕੌਣ ਹੈ?
ਉਹ ਗੱਲ ਹੈ, ਮੈਨੂੰ ਐ ਹੁਣ ਕਿਹਨਾਂ ਕੋਲ ਗੁੱਸੇ ਹੋਈ ਐ।
ਹੂੰ।
ਮੈਂ ਤਾਂ ਕਹਿੰਦਾ ਐਂ ਕਰਿਆ ਕਰਦੇ ਨੇ, ਜਵਾਕਾਂ ਨੂੰ ਤਾਂ ਹੀ ਮਨਾਇਆ ਕਰਦੇ ਨੇ। ਹੁਣ ਤੇਰੀ ਚਾਚੀ ਗੁੱਸੇ ਹੋ ਜਾਂਦੀ ਐ, ਹੱਥ ਨੂੰ ਨਾਲ ਦੀ ਨਾਲ ਕਹਿੰਦੇ ਕਿ ਚੱਲ ਰਾਜੀ ਬੰਦਾ ਹੋ ਜਾਂਦਾ, ਸਾਡਾ ਦੋਨਾਂ ਦਾ ਕਹਿੰਦੇ ਮੇਲ ਹੋ ਜਾਂਦਾ ਹੈ।
ਉਹ ਚਾਚਾ ਤੁਹਾਡਾ ਤਾਂ ਹੁਣ ਪਿਆਰ ਹੈ, ਇਹਦੇ ਨਾਲ ਕੀ ਪਿਆਰ ਹੋਊਗਾ ਸੁੱਡਲ ਜਨਾਨੀ ਨਾਲ। ਦੇਖ ਲੈ ਤੜਕੀ ਤੜਕੀ ਉਰੇ ਮੈਂ ਸੁੱਤਾ ਪਿਆ, ਮੇਰੇ ਸਾਲੇ ਦੀ ਨੇ ਲਿਆ ਕੇ ਪਾਣੀ ਦੀ ਬਾਲਟੀ ਮਾਰੀ ਉੱਤੇ, ਆ ਦੇਖ ਤਾਂ ਲੈ ਸਾਰਾ ਭਿੱਜਾ ਪਿਆ।
ਆ ਵੇਖ ਲੈ ਚਾਚਾ ਜੀ ਬੋਲਣ ਦੀ ਅਕਲ, ਅਜੇ ਤੂੰ ਕਹਿੰਦਾ ਕਿ ਰਲ ਮਿਲ ਕੇ ਰਿਹਾ ਕਰੋ, ਇਹਦੀ ਕਰਤੂਤ ਨਹੀਂ ਹੈਗੀ ਇੱਜ਼ਤ ਕਰਾਉਣ ਦੀ।
ਉਹ ਭਾਈ ਫਿਰ ਤੂੰ ਵੀ ਐ ਕਹਿੰਦੇ ਬੰਦਾ ਹੈ, ਕਹਿੰਦੇ ਐ ਕਦੋਂ ਕਰਦੀ ਹੁੰਨੀ ਐ ਤੂੰ? ਕੋੜ ਨੇ ਦੱਸ, ਤੂੰ ਉਠਾ ਲੈ, ਪਾਣੀ ਦੀ ਬਾਲਟੀ ਮਾਰਨੀ ਜ਼ਰੂਰੀ ਸੀ ਦੱਸ?
ਮੈਂ 50 ਵਾਰੀ ਠਾਇਆ ਹੀ ਕਿ ਭਾਈ ਉੱਠ ਜਾ ਉੱਠ ਜਾ।
ਚੱਲ ਕੋਈ ਨਾ ਭਾਈ, ਕੋਈ ਨਾ।
ਉਹ ਚਾਚਾ, ਲੋਕਾਂ ਦੀਆਂ ਜਨਾਨੀਆਂ ਨੇ ਤੜਕੇ ਲੱਗ ਜਾਣਗੀਆਂ ਬੁੱਗਾ ਕਰਨ, ਇਹ ਮੇਰੇ ਸਾਲੇ ਦੀ ਨਾ ਬੁੱਗਾ ਨਾ ਪਾਰੀ, ਦੇਖ ਲੈ। ਹੂੰ ਹੂੰ ਹੂੰ।
ਓਏ ਚੱਲ, ਅਸੀਂ ਤਾਂ ਬੌ ਲੱਗੇ ਮਾਰਨ ਕੰਜਰ ਤੇ, ਉਹਦਾ ਘਰ ਦੀਆਂ ਗੱਲਾਂ ਹੁੰਦੀਆਂ ਨੇ। ਉਹ ਸਿਆਣੇ ਬਿਆਣੇ ਹੋ, ਕੋਈ ਜਵਾਕ ਚੱਲਾ ਜੰਮ ਲੋ ਹੋਣਾ।
ਉਹ ਚਾਚਾ, ਜਵਾਕੀ ਛੁੰਛਣੇ ਤੋਂ ਜੰਮਾਂਗੇ? ਮੰਜਾ ਤਾਂ ਮੇਰੇ ਸਾਲੇ ਦੀ ਐਡਾ ਦੂਰ ਡਾਲਾਂ ਦੀ ਐ, ਨਾ ਉੱਥੇ ਤੱਕ ਲੱਤ ਜਾਵੇ ਨਾ ਬਾਂਹ ਜਾਵੇ, ਭਾਲਦਾ ਜਵਾਕ।
ਚੱਲ ਕੋਈ ਨਾ, ਲੈ ਲਵਾ।
ਲੈ ਲਾ ਲੈ।
ਮੇਰੀ ਗੱਲ ਸੁਣ, ਗੇੜਾ ਮਾਰ ਲਈ, ਮੈਂ ਚੱਕੀ ਦੇ ਆਟਾ ਰੱਖ ਕੇ ਆਇਆ ਸੀ, ਉੱਥੇ ਜਾਨਾ ਮੈਂ। ਹੋਰ ਆਪਾਂ ਖਾਲ ਖੂਲ ਕਢਾਵਾਂਗੇ, ਮਾੜਾ ਮੋਟਾ ਗੇੜਾ ਮਾਰ ਲਈ।
ਚੱਲ ਕੋਈ ਨਾ। ਉਹ ਖਸਮਾ ਥੋੜਾ ਕਣਾ ਤਾਂ ਲਾ ਲਾਂਦਾ, ਸਾਰੀ ਲੈ ਗਿਆ ਚੱਕ ਕੇ।
ਬਹਿ ਚਾਚਾ ਜੀ, ਮੈਂ ਚਾਹ ਲੈ ਕੇ ਆਉਣੀ ਬਣਾ ਕੇ।
ਉਹ ਕੋਈ ਨਾ ਭਾਈ, ਕਹਿੰਦੇ ਰਹਿਣ ਦੇ ਤੂੰ, ਇਸੇ ਨੂੰ ਪਿਆ ਦੇ ਚਾਹ, ਕਿਹੜੀ ਪੁੱਟ ਪੈਵੇਂਗੀ। ਠੀਕ ਰਿਹਾ ਕਰ, ਗੁੱਸੇ ਨਾ ਹੋਇਆ ਕਰੋ ਭਾਈ।
ਲਿਆ ਦੇ ਮਿੱਠੇ, ਮੈਨੂੰ ਲਿਆ ਦੇ ਚਾਹ, ਵਗ ਜਾ, ਖੜੀ ਹੋ ਜਾ।
ਲਿਆਉਣੀ ਆ ਤੈਨੂੰ ਡਫਾਉਣੀ ਆ ਨਾ, ਤੈਨੂੰ ਸ਼ਰਮ ਨਹੀਂ ਆਉਂਦੀ ਨਾ?
ਆ ਦੇਖ,
ਸਿਆਣੇ ਬਿਆਣੇ ਨਾ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਰਿਹਾ ਤੂੰ।
ਸੱਚ ਦੱਸਿਆ ਮੈਂ, ਕਿਹੜਾ ਝੂਠ ਬੋਲਦਾ ਕੁਛ?
ਸੱਚ ਦੱਸਿਆ ਆ, ਤੇਰੀ ਕਰਤੂਤ ਤੇ ਨਹੀਂ ਹੈਗੀ ਲਵੇ ਮੰਜਾ ਡਾਉਣ ਦੀ।
ਵਗ ਜਾ, ਵਗ ਜਾ ਪੁੱਤ, ਓਹ ਵਗ ਜਾ, ਵਗ ਵਗ ਜਾ। ਹੁਣ ਤਾਂ ਤੇਰੇ ਨਾਲ ਪਿਆਰ ਨਾਲ ਬੋਲਦਾ, ਵਗ ਜਾ ਹੁਣ ਤਾਂ, ਵਗ ਜਾ ਕੰਡ, ਵਗ ਜਾ, ਓਹੋ ਵਗ ਜਾ। ਉਹ ਇਹ ਕਾਹਨੂੰ ਮੰਨਦੀਆਂ ਨੇ ਪਿਆਰ ਪੂਰੇ ਤਾਂ, ਮੇਰੇ ਸਾਲੇ ਨੇ ਤੜਕੀ ਲਾਵੇ ਉੱਠਦੀਆਂ ਨੇ ਦੋ ਤਿੰਨ, ਫੇਰ ਮੰਨਣਗੀਆਂ।
ਉਹ ਕਿਵੇਂ ਆ ਭਤੀਜਾ?
ਠੀਕ ਹੈ, ਅੱਛਾ ਤੂੰ ਸੁਣਾ ਗੱਲਬਾਤ ਕੋਈ?
ਵਧੀਆ। ਆਟਾ ਪੀਤਾ?
ਆਟਾ ਤੇਰਾ ਜਮਾ ਪੀ ਰੱਖਿਆ, ਓਕੇ।
ਉਹ ਮੇਰੀ ਗੱਲ ਸੁਣ ਕੇ ਨਹੀਂ, ਓਏ ਕੰਜਰ ਤੁਸੀਂ ਦੋਨੇ ਆਹ ਲੱਗੇ ਜਾਣਾ ਮੋਬਾਈਲ ਮੂਲ ਤੇ, ਉਹ ਮੇਰੀ ਵੀ ਮਾੜੀ ਮੋਟੀ ਗੱਲ ਗੁੱਲ ਕਰਾ ਦਿਆ ਕਰੋ।
ਗੱਲਾਂ ਤਾਂ ਹੁਣ ਤੂੰ ਕੀ ਮੰਗਦਾ ਯਾਰ?
ਹੈਂ ਲੈ ਕੰਜਰ ਤਾਂ ਕਹਿੰਦੇ ਮੇਰੀ ਕੀ ਉਮਰ ਨਹੀਂ ਹੈਗੀ, ਫੇਰ ਕੀ ਹੋ ਗਿਆ, ਮਾੜੇ ਮੋਟੇ ਧੌਲੇ ਆ ਕੇ ਕਹਿੰਦੇ।
ਤੇਰੀ ਉਮਰ ਹੁਣ, ਮੇਰੀ ਗੱਲ ਸੁਣ, ਤੇਰੀ ਉਮਰ ਹੁਣ ਸਿਵਿਆਂ 'ਚ ਜਾਣ ਵਾਲੀ ਹੋ ਰਹੀ ਹੈ। ਕੀ ਮੰਗਦਾ ਤੂੰ? ਆਟਾ ਚੱਕ ਆਪਦਾ, ਤੁਰਦਾ ਲੱਗ, ਠੀਕ ਆ?
ਓਏ ਪਤਾ ਕੀ ਗੱਲ,
ਆਇਆ ਤੇਰਾ ਆਟਾ ਚਕਾਉਣਾ ਤੂੰ ਯਾਰ।
ਮੇਰੀ ਤਾਂ ਗੱਲ ਸੁਣਾ, ਉਹ ਤੇਰੀ ਓਏ
ਅਸੀਂ ਤਾਂ ਚੱਲ ਜਵਾਕ ਹਾਂ, ਤੈਂ ਆਪਦੀ ਜਵਾਨੀ 'ਚ ਕੀ ਕੁਛ ਕੀਤਾ? ਬਹੁਤ ਕੁਛ ਕੀਤਾ ਨਾ।
ਓਏ ਫਿਰ ਕੋਈ ਨਾ, ਪਤਾ ਕੀ ਗੱਲ, ਹੁਣ ਵੀ ਮਾੜਾ ਜਿਹਾ ਮੋਹ ਜਿਹਾ ਆ ਜਾਂਦਾ, ਹੋਰ ਕੁਛ ਨਹੀਂ। ਸੁਣ ਗਈ ਨਾ ਗੱਲ, ਤੈਨੂੰ ਪਤਾ ਕਹਿੰਦੇ ਖੁਰਾਕਾਂ ਖਾਧੀਆਂ ਹੋਈਆਂ, ਵਾਲਾ ਮਾਰ ਜਾਂਦਾ ਸਰੀਰ ਕਦੇ ਕਦੇ।
ਚੱਲ ਤੇਰੀ ਗੱਲਬਾਤ ਕਰਾਵਾਂਗੇ, ਪਰ ਚੱਲ ਤੂੰ ਹੁਣ ਆਟਾ ਲੈ ਜਾ ਆਪਦਾ, ਠੀਕ ਆ?
ਉਹ ਤੇਰੀ ਚਾਚੀ ਤੋਂ ਉੱਪਰ ਥੱਲੇ ਹੋਇਆ ਨਹੀਂ ਜਾਂਦਾ, ਕੰਮ ਕੁਮ ਹੁੰਦਾ ਨਹੀਂ ਵਿਚਾਰੀ ਤੋਂ।
ਤੇਰੀ ਗੱਲਬਾਤ ਕਰਾ ਦਾਂਗੇ। ਓਏ ਗੱਲਾਂ 'ਚ ਕੋਈ ਤੰਤ ਨਹੀਂ, ਹੁਣ ਤੂੰ ਜਵਾਕਾਂ ਮੂਹਰੇ ਕਿਹੋ ਜਿਹੀ ਗੱਲਾਂ ਕਰੀ ਜਾਂਦਾ ਅੱਛਾ ਯਾਰ।
ਹੈਂ ਹੋਰ ਓਏ ਤੁਸੀਂ ਜਵਾਕ ਨਹੀਂ ਹੈਗਾ, ਮੈਨੂੰ ਸਾਰਾ ਪਤਾ, ਤੁਸੀਂ ਲੁੱਚੇ ਹੋ ਭੈਣ ਦੇ ਖਾਸਮ।
ਨਾ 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 ਨਾ, ਤੂੰ ਚੱਲ ਚੱਟ।
ਲੈ ਹੋਰ ਕਿੰਨਾ, ਤੁਸੀਂ ਮੋਬਾਈਲ ਤੇ ਆਹ ਪਤਾ ਨੀ ਕੀ ਕਰਦੇ ਹੁੰਦੇ ਹੋ, ਫੋਟੋ ਫੋਟੋ ਵੀਡੀਓ ਵੀਡੀਓ ਵਾਲਾ ਮੇਰੀ ਕਰਾ ਦੇ।
ਉਹ ਤਾਂ ਫਿਰ ਸਾਡਾ ਹੁਣ ਟਾਈਮ ਹੈ,
ਉਹ ਫਿਰ ਮੇਰਾ ਵੀ ਕੰਜਰ ਦਾ ਟਾਈਮ ਹੈ, ਮਾੜੀ ਮੋਟੀ ਦੇਖ ਕੇ ਮਾੜੀ ਜਿਹੀ ਲੱਭ ਦੋ ਕੰਜਰ ਦੇ, ਮੰਨਿਆ ਕਰਦੇ ਨੇ।
ਤੇਰਾ ਤਾਂ ਲੰਘ ਗਿਆ ਹੁਣ। ਬਸ ਤੈਨੂੰ ਹੁਣ ਹੌਸਲਾ ਦੇ ਤਾ, ਤੇਰੀ ਗੱਲ ਪੱਕਾ ਕਰਾ ਦਾਂਗੇ।
ਬਸ ਠੀਕ ਹੈ।
ਹੁਣ ਤੂੰ ਪਰ ਜਿਹੜਾ ਕੰਮ ਕਰਨਾ ਹੈ ਉਹ ਕਰ, ਠੀਕ ਆ?
ਹਾਂ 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 ਚਕਾ, ਹਾਂ ਚਕਾ, ਹਾਂ ਚਕਾ, ਹਾਂ ਕਰੀ ਗੌਰ ਮਾੜੀ ਜੀ ਹੋਰ ਲੈ ਚਕਾ ਕਰਾਂ।
ਆਇਆ, ਆਟਾ ਤੇਰਾ ਤਿਆਰ ਆ, ਚੱਕ ਆਇਆ। ਠੀਕ ਹੈ, ਠੀਕ ਹੈ। ਤੋਲ ਤਾਂ ਲੈ ਪਹਿਲਾਂ ਅੱਛਾ ਨੂੰ।
ਓਏ ਕੀ ਗਿਆ, ਕਿੱਡੀ ਗੱਲ ਹੈ, ਕਿਲੋ ਘੱਟ ਹੋ ਜੂ, ਕਿਲੋ ਵੱਧ ਹੋ ਜੂਗਾ। ਉਹ ਤੇਰੇ ਤੇ ਮੈਨੂੰ ਰੱਬ ਜਿੱਡਾ ਯਕੀਨ ਆ, ਆਪਣੇ ਬਾਪ ਦਾਦੇ ਦੀ ਬਣਦੀ ਆਈ ਹੈ।
ਚੱਲ ਲੈ ਹੀ ਜਾ ਫਿਰ ਯਾਰ, ਲੈ ਯਾਰ ਜ਼ੋਰ ਲਾ ਯਾਰ, ਤੂੰ ਆਹ ਗਲਤ ਕੰਮਾਂ ਤੇ ਜ਼ੋਰ ਲਾਉਣਾ ਯਾਰ, ਇਹ ਕੰਮ ਤੇ ਜ਼ੋਰ ਲਾਇਆ ਕਰ।
ਲੈ ਲਾ ਜ਼ੋਰ ਆ। ਲੈ
ਵਗ ਜਾਏਗਾ ਹੁਣ?
ਹਾਂ ਹਾਂ, ਲੈ।
ਚੱਲ, ਤੇਰੇ ਪਿੱਛੇ ਹੀ ਆ।
ਇਹਦਾ ਚਾਰ ਥੈਲੇ ਚੱਕਣਾ ਮੈਂ।
ਚੱਲ ਚੱਲ ਚੱਲ।
ਨੀ ਪਾਲੋ, ਲਿਆ ਦੇ ਚਾਹ ਹੁਣ।
ਵੇ ਆ ਗਈ, ਕਿਤੇ ਨਹੀਂ ਤੇਰੀ ਜਾਨ ਨਿਕਲਦੀ, ਲੈ ਡੱਫ ਲਾ।
ਆਏ ਹਾਏ, ਦੱਸਦੇ ਆ ਕਿਉਂ ਗੁੱਸੇ ਹੁੰਨੀ ਐ? ਆਹ ਦੇਖ ਮੇਰੇ ਸਾਲੀ ਦੀ ਨੇ ਕਿਵੇਂ ਪੈਂਗਲ ਪਾਣੀ ਬਣਾਇਆ, ਇਹ ਗਧੇ ਦੀ ਮੂੰਹ ਤੋਂ ਵਰਗੀ ਤੇ ਚਾਹ ਬਣਾ ਰੱਖਿਆ। ਮੈਂ ਨਹੀਂ ਪੀਂਦਾ, ਚੱਕ ਤਾਜੀ ਬਣਾ ਕੇ ਲਿਆ ਮੈਨੂੰ ਤਾਂ। ਹਾਂ।
ਆ ਕੰਜਰਾ, ਆ ਕੰਜਰਾ, ਰਿਜ਼ਕ ਤਾਂ ਕਿਸੇ ਨੂੰ ਨਸੀਬ ਨਹੀਂ ਹੁੰਦਾ। ਆ ਤੂੰ ਡੋਲਤਾ, ਜੇ ਨਹੀਂ ਡੱਫਣੀ ਤੇ ਹੋਰ ਕਿਸੇ ਦੇ ਮੂੰਹ 'ਚ ਪੈ ਜਾਂਦੀ।
ਇਹ ਇਹੋ ਜਿਹਾ ਰਿਚਕ ਤਾਂ ਨਸੀਬੇ ਨਾ ਹੋਵੇ। ਤੂੰ ਮੈਨੂੰ ਤਾਜੀ ਲਿਆ ਕੇ ਦੇਣੀ ਐ ਚਾਹ, ਲਿਆ ਦੇ ਬਣਾ ਕੇ, ਦੇਖ ਲੈ।
50 ਵਾਰੀ ਚਾਹ ਬਣ ਗਈ, ਮੈਂ ਨਹੀਂ ਹੁਣ ਬਣਾਉਂਦੀ, ਮੈਂ ਤੇਰੇ ਪਿਓ ਦੀ ਨੌਕਰ ਨਹੀਂ ਲੱਗੀ ਹੋਈ।
ਲਿਆਂਦੀ ਨਹੀਂ?
ਨਹੀਂ ਲਿਆਉਂਦੀ।
ਕੱਢਾਂ ਜੂਤਾ, ਲਿਆਂਦੀ ਨਹੀਂ?
ਨਾ ਮਾਰ ਕੇ ਵੇਖੀ।
ਮਾਰਾਂ ਫਿਰ?
ਮਾਰੀ।
ਮਾਰਾਂ?
ਮੈਂ ਤਾਂ ਐ ਸੋਚਦੀ ਆ ਕਿ ਕਾਹਨੂੰ ਬੰਦੇ ਦੇ ਹੱਥ ਚੱਕਣਾ, ਮਾਰੀ ਚਪੇੜ ਦੇ ਵਿੱਚ ਮੂੰਹ ਤੇ ਕੱਢ ਦੂੰ, ਮੈਥੋਂ ਤਕੜਾ ਨਹੀਂ ਹੈਗਾ ਨਾਲੇ ਤੂੰ।
ਓਏ ਲੋਕੋ, ਚੜ ਜਾਓ ਕੌਲਿਆਂ ਤੇ, ਦੇਖ ਲੋ, ਦੇਖ ਲੋ, ਮੈਨੂੰ ਕੁੱਟਦੀ ਆ ਮੇਰੇ ਸਲੇ ਦੀ, ਦੇਖ ਲੋ।
ਆਹ ਵੇਖ ਲੋ ਆ ਕੇ ਇਹਦਾ ਜਲੂਸ ਜਲੂਸੀ ਦਾ, ਕੰਜਰ ਕਿਸੇ ਥਾਂ ਦਾ।
ਹੂੰ ਹੂੰ ਸੜੀ ਹੋਈ ਜਨਾਨੀ
ਹੁਣ ਬੁਲਾ ਲਿਆ ਨਾ ਜੇ ਮੇਰੇ ਭਾਈ ਨੂੰ, ਲੱਤਾਂ ਵਢਾ ਦੂੰ ਤੇਰੀਆਂ, ਦੇਖ ਲਈ।
ਆਹ ਤੇਰਾ ਭਾਈ ਹੋਗਾ ਜਾਣਾ ਮੋੜ, ਮੇਰਾ ਸਾਲਾ ਡੇਢ ਲੱਤਾ ਆ ਤੁਰਦਾ ਤਾਂ ਐ ਆ ਉਹ। ਮੇਰਾ ਸਾਲਾ 20 ਵਾਰੀ ਤਾਂ ਮੇਰੇ ਤੋਂ ਦਾਰੂ ਨੂੰ ਪੈਸੇ ਮੰਗ ਕੇ ਲੈ ਗਿਆ, ਨਾਲੇ 20 ਵਾਰੀ ਮੇਰੇ ਸਾਲੇ ਦਾ ਕੁੜੀ ਦੀ ਜਨਾਨੀ, ਜਨਾਨੀ, ਕੁੜੀ ਦੀ ਜਨਾਨੀ, ਕੁੜੀ ਦੀ। ਆਹ ਦੇਖ ਲੈ ਮੇਰੇ ਸਾਲੇ ਦੀ ਏ, ਜੇ ਤੂੰ ਮੈਨੂੰ ਖਾਣ ਨਹੀਂ ਦਿੰਦੀ ਤਾਂ ਇਹਦਾ ਜ਼ਬਾਨ ਨਹੀਂ ਪਲਟਦੀ। 20 ਵਾਰੀ ਤਾਂ ਮੇਰੇ ਸਾਲੇ ਨੂੰ ਮੈਂ ਕੁੜੀ ਦੇ ਕੇਸ ਚੋਂ ਬਚਾ ਕੇ ਲਿਆਇਆ। ਗਲਤੀਆਂ ਉਹ ਕਰਦਾ, ਮਾਫੀ ਮੈਨੂੰ ਮੰਗਣੀ ਪੈਂਦੀ ਐ।
ਨਾ ਫੇਰ ਕੀ ਤੇਰੀ ਜਾਨ ਨਿਕਲ ਗਈ ਕੰਜਰਾ?
ਹੂੰ ਹੂੰ
ਰਿਸ਼ਤੇਦਾਰਾਂ ਦਾ ਹੋਰ ਫਾਇਦਾ ਕੀ ਹੁੰਦਾ?
ਰਿਸ਼ਤੇਦਾਰ ਮੇਰਾ ਸਾਲਾ ਇਹੋ ਜਿਹੀਆਂ ਪਾਦੀਆਂ ਕਰਦਾ ਫਿਰੂਗਾ। ਹਾਂ, ਦੇਖ ਲੈ ਰਿਸ਼ਤੇਦਾਰਾਂ ਨੂੰ ਮੈਨੂੰ ਕਟਾਉਣ ਨੂੰ ਫਿਰਦੀ ਐ।
ਤੂੰ ਤਾਂ ਕੁਛ ਵੀ ਨਹੀਂ ਕਰਿਆ ਹੋਣਾ।
ਨਾ ਤੂੰ ਹੁਣ ਆਪਦੇ ਬੰਦੇ ਤੇ, ਆਪਦੇ ਖਸਮ ਤੇ ਨਹੀਂ, ਆਪਦੇ ਪ੍ਰਾਹੁਣੇ ਦੇ ਹੱਥ ਚੱਕੇਂਗੀ?
ਵੇ ਚੱਕੂੰਗੀ, ਜੇ ਤੂੰ ਚੱਕੇਗਾ ਮੈਂ ਤਾਂ ਤੇਰੇ ਬਰਾਬਰ ਚੱਕੂ।
ਚੱਕੇਂਗੀ?
ਮੈਂ ਤਾਂ ਲੋਕਾਂ ਦੀ ਸ਼ਰਮ ਮੰਨਦੀ ਆ, ਅਗਲਾ ਕਹੂਗਾ ਬੰਦਾ ਕੁੱਟਿਆ, ਮੈਂ ਤਾਂ ਚੁੱਪਿਆ ਨਹੀਂ ਹਟਦੀ।
ਚੱਲ ਤੂੰ ਮੇਰੇ ਤੇ ਹੱਥ ਚੱਕੇਂਗੀ, ਹਟਦੀ ਨਹੀਂ। ਇਹ ਹੁਣ ਤਾਂ ਜੱਟ ਮਰੂਗਾ, ਮਰੂਗਾ, ਦੇਖ ਲੈ ਹੁਣ ਮੈਂ ਤਾਂ ਟੋਬੇ 'ਚ ਛਾਲ ਮਾਰ ਕੇ ਮਰਦਾ।
ਜਾ ਜਾ, ਮਰ ਜਾ ਕੇ।
ਐ ਨਹੀਂ ਮਗਰ ਨਾ ਜੀ ਮੇਰੇ, ਦੇਖ ਲੈ ਕਿਤੇ ਮੇਰੇ ਮਗਰ ਆ ਜੀ, ਜੇ ਇੱਕ ਬਾਪ ਦੀ ਹੋਵੇਂਗੀ ਨਾ ਮੇਰੇ ਮਗਰ ਨਾ ਹੀ।
ਜਾ ਜਾ।
ਇੱਕ ਗੱਲ ਹੋਰ, ਬੈਣ ਵੀ ਨਾ ਪਾਈ ਕਿਤੇ ਉਰੇ ਐ ਐ ਐ ਲੱਗ ਜੇ ਕਰਨਾ, ਮਰਨ ਜਾਨਾ ਮੈਂ ਮਰਨ।
ਹੁਣ ਫੇਰ ਮੁੜਿਆ ਜੇ ਮੁੜਨਾ, ਹਜੇ ਕੋਈ ਰਹਿ ਗਈ ਗੱਲ ਜੀ?
ਹੁਣ ਨਹੀਂ ਮੁੜਦਾ ਜੱਟ, ਹੁਣ ਤਾਂ ਗਿਆ।
ਕੰਜਰ ਦਾ ਦਿੰਦਾ ਮੈਨੂੰ ਧਮਕੀਆਂ ਮਾਰਨ ਦੀਆਂ। ਆ ਕੰਜਰਾ ਮਰਨਾ ਕੀ ਸੌਖਾ ਪਿਆ। ਪਹਿਲਾਂ ਕੰਜਰ ਨੇ ਪੱਖੇ ਨਾਲ ਫਾਹਾ ਲੈਣ ਲੱਗਿਆ, ਉਹ ਪੱਖੇ ਦੇ ਫਰ ਤੋੜ ਕੇ ਧਰਤੇ, ਹਵਾ ਲੈਣ ਕਣੀਆਂ ਵੀ ਬਿਠਾਤੇ, ਫਿਰ ਕੋਠੇ ਤੋਂ ਛਾਲ ਮਾਰੀ, ਕੰਜਰ ਨੇ ਬਨੇਰਾ ਢਾਤਾ। ਆ ਨੁਕਸਾਨ ਦਾ ਘਰ। ਮਰ ਜਾ ਜਾ ਕੇ, ਮੈਂ ਨਹੀਂ ਰੋਂਦੀ ਰੋਂਦੀ, ਰੋਣ ਮੇਰੇ ਦੁਸ਼ਮਣ ਆ, ਪਰ ਆ ਗ੍ਰਹਿ ਉਤਰੂਗਾ, ਤੈਨੂੰ ਤਾਂ ਮੌਤ ਵੀ ਨਹੀਂ ਆਉਂਦੀ। ਆ ਰੱਬ ਵੀ ਡਰਦਾ ਤੇਥੋਂ ਕੰਜਰ ਤੋਂ। ਇਹ ਕਹਿ ਜਾਣਾ ਕਿਤੇ ਕੁਛ ਕਰ ਵੀ ਨਾ ਲਵੇ, ਇਹ ਤਾਂ ਜਿਹੋ ਜਿਹਾ ਹੈਗਾ ਹੈਗਾ ਹੀ ਆ, ਜੇ ਕਿਤੇ ਮਰ ਗਿਆ ਲੋਕਾਂ ਨੇ ਮੂੰਹ 'ਚ ਗੂੰ ਦੇਣਾ ਆ। ਵੇਖਾਂ ਜਾ ਕੇ ਇਹਨੂੰ।
ਹੁਣ ਨਹੀਂ ਬਚਦਾ ਮੈਂ, ਹੁਣ ਤਾਂ ਮਰੂਆਂ। ਮੇਰੇ ਸਾਲੇ ਦੀ ਤੀਵੀਂ ਨੇ ਹੱਥ ਚੱਕਤਾ ਮੇਰੇ। ਹਾਏ ਹਾਏ ਓਏ, ਕਹਿ ਲਿਆ ਉਹ ਸਮਾਨ ਬਿਨਾਂ ਤਾਂ ਮਾੜੇ ਜਿਹੀ ਦਮ ਚੜ ਜਾਂਦਾ ਓਏ। ਨਾ ਚਾਚੇ ਨੂੰ ਐ ਔੜੀ ਵੀ ਕੋਈ ਜੀਭ ਦੇ ਥੱਲੇ ਧਰਨ ਵਾਲੀ ਗੋਲੀ ਤਾਂ ਦੇ ਜਾਂਦਾ, ਇਹ ਕੋਈ ਹੱਡ ਪੈਰੇ ਖੁੱਲ ਜਾਂਦਾ। ਬੱਟਾਂ ਕਿਵੇਂ ਚੋਪੜਾਂਗੇ?
ਹਾਏ ਹਾਏ, ਮੰਗਰੇ ਆ ਗਈ। ਤੁਹਾਡੇ ਜਣਖ ਦਾ ਪੂਰਾ ਤਾਂ ਜਮੀ ਨਹੀਂ ਹੈਗਾ ਨਾ, ਜਮੀ ਮੇਰੇ ਸਾਲੇ ਦੇ ਜਿਹੇ ਜੇ ਭਾਈ ਹੋਈ ਜੀ ਆਪ। ਇਹ ਮਗਰ ਕਾਤੋਂ ਆਣੀ ਐ? ਮੈਂ ਤਾਂ ਮਰੂ ਹੁਣ, ਮੈਂ ਨਹੀਂ ਬਚਦਾ।
ਵੇ ਕੰਜਰਾ, ਅਣਖ ਤਾਂ ਸਾਡੇ 'ਚ ਬੜੀ ਐ। ਤੂੰ ਚੱਲ, ਮੈਂ ਤੈਨੂੰ ਆਪ ਖੂਹ 'ਚ ਧੱਕਾ ਦੇ ਕੇ ਆਊਂ।
ਇਹ
ਤੇਰਾ ਕੋਈ ਤਬਾਰ ਨਹੀਂ ਕਿ ਉੱਥੋਂ ਵੀ ਫੇਰ ਮੁੜਿਆ ਆਵੇਂ।
ਮੈਂ ਆਪਦੀ ਮੌਤ ਆਪ ਮਰੂਆਂ, ਤੇਥੋਂ ਕਿਉਂ ਧੱਕਾ ਦਵਾਂ? ਮੈਂ ਤਾਂ ਆਪ ਮਰੂ ਮਰੂ ਮੈਂ, ਮੇਰੇ ਮਗਰ ਨਹੀਂ ਜੇ ਕਬਾਬ ਦੀ ਮੰਗੀ ਮੈਨੂੰ ਲੱਗਦਾ ਹੈ ਨਹੀਂ, ਹੈ ਨਹੀਂ, ਮੈਂ ਤਾਂ ਮਰੂ।
ਤੂੰ ਚੱਲ, ਮੈਂ ਤਾਂ ਹੈ ਹੀ ਨਹੀਂ। ਤੂੰ ਚੱਲ ਵਾਂ, ਤੈਨੂੰ ਮੈਂ ਧੱਕਾ ਆਪਦੇ ਹੱਥੀਂ ਦੇ ਕੇ ਆਊਂ।
ਉਹ ਬਾਬੇ ਛਡਾ ਦੋ ਪੈਂਡਾ ਮੇਰਾ ਇਹਦੇ ਨਾਲੋਂ। ਹਾਏ ਹਾਏ, ਮੰਗਰੇ ਆਂਦੀ ਆ, ਉਹ ਦੇਖ ਲਓ ਬਾਬੇ, ਤੁਹਾਡੇ ਨਾਲ ਵੀ ਆਹੀ ਕੁਛ ਬਣਦਾ ਹੈ।
ਨਾ ਹੁਣ ਫੇਰ ਬਹਿ ਗਿਆ ਉਰੇ, ਚੱਲ ਤੁਰ।
ਇਹ ਦਮ ਤਾਂ ਲੈ ਲੈਣ ਦੇ 2 ਮਿੰਟ।
ਦਾਮੇ ਦਮ, ਚੱਲ ਤੈਨੂੰ ਉੱਪਰ ਜਾ ਕੇ ਦਮ ਦਵਾਊਂ, ਚੱਲ ਚੱਲ ਚੱਲ, ਕਿੱਥੇ ਜਾਵੇਂਗਾ ਮਰਨ, ਚੱਲ।
ਅੱਜ ਨਹੀਂ ਬਚਦਾ ਫਿਰ ਮੈਂ, ਅੱਜ ਤਾਂ ਮਰੂੰਗੀ, ਕੁਛ ਮਰਜ਼ੀ ਹੋ ਜਾ ਚਾਹੇ। ਅੱਜ ਨਹੀਂ ਮੈਂ ਬਚਦਾ, ਅੱਜ ਤਾਂ ਮੈਂ ਮਰੂੰਗਾ ਮੇਰੇ ਸਾਲੇ ਦੀ, ਅੱਜ ਤਾਂ ਮੈਂ ਮਰੂੰਗਾ। ਨਾ ਤੇ ਇੱਥੋਂ ਮੈਂ ਮੱਟੀ ਬਣਵਾਈ ਨਾ, ਮੇਰੇ ਸਾਲੇ ਦੀ ਪਤਾਸੇ ਲੈ ਲੈ ਕੇ ਆਇਆ ਕਰੇਗੀ ਮੇਰੀ ਮੱਟੀ ਤੇ ਮੱਥਾ ਟੇਕਣ। ਨਾ ਉਹ ਕਹਿ ਲਿਆ, ਪਾਣੀ ਤਾਂ ਬਹੁਤ ਡੂੰਘਾ ਹੋਣਾ, ਜੇ ਚ ਤੈਂ ਛਾਲ ਮਾਰੀ ਨਾ ਤੂੰ, ਤੇਰਾ ਤਾਂ ਸਾਹ ਘੁੱਟ ਜੂਗਾ। ਤੂੰ ਕਿਉਂ ਆਪਾਂ ਲਿੰਡ ਮਲਿੰਡੀ ਹੋ ਕੇ ਮਰੀਏ? ਮੇਰੇ ਸਾਲੇ ਦਾ ਕੋਈ ਲਿੰਡ ਹਲਕ ਚੜ ਜੂਗਾ, ਐਨੀ ਜਾਨ ਔਖੀ ਨਿਕਲੂਗੀ ਨਾ ਕਹਿ ਲਿਆ ਤੇਰੀ। ਰਹਿਣ ਦੇ ਤੂੰ, ਇਹ ਚ ਨਹੀਂ ਮਾਰਦੇ ਛਾਲ। ਹਾਏ ਓਏ, ਆ ਵੀ ਮਗਰੇ ਆਂਦੀ ਐ।
ਨਾ ਹੁਣ ਪੁੱਠਾ ਕਿੱਧਰ ਮੁੜਦਾ? ਚੱਲ ਮਾਰ ਛਾਲ।
ਮੈਂ ਨਹੀਂ ਮਾਰਦਾ।
ਤੂੰ ਕਿਵੇਂ ਨਹੀਂ ਛਾਲ ਮਾਰਦਾ? ਤੂੰ ਛਾਲ ਮਾਰ,
ਇਹ ਖਰਜਾ, ਮੇਰੇ ਹੱਥ ਨਾ ਲਾ ਦੀ, ਤੈਨੂੰ ਮੈਂ ਦੱਸਤਾ।
ਚੱਲ ਚੱਲ ਮਾਰ, ਜਲਦੀ ਕਰ।
ਨਾ ਨਾ,
ਐਡੇ ਚਲਿੱਤਰ ਤਾਂ ਕੰਜਰਾ ਅਸੀਂ ਨਹੀਂ ਕਰਦੀਆਂ ਜਿੰਨੇ ਤੂੰ ਕਰਦਾ ਆ।
ਮੇਰੇ ਤਾਂ ਦੋ ਅਸੂਲ ਨੇ, ਨਾਲੇ ਮੈਂ ਇੰਨੇ ਸੜੇ ਹੋਏ ਪਾਣੀ 'ਚ ਕਿਉਂ ਮਰਾਂ, ਕਿਉਂ ਮੈਂ ਲਿੰਡ ਮਲਿੰਡੀ ਹੋ ਕੇ ਮਰਾਂ? ਦੂਜਾ ਅਸੂਲ, ਜੇ 'ਚ ਮੈਂ ਅੱਜ ਮਰ ਗਿਆ ਤਾਂ ਇਹ ਬਲੀ ਭਾਲਿਆ ਕਰੂਗਾ, ਆਏ ਸਾਲ ਨੌਜਵਾਨ ਮੁੰਡਾ ਮਰਿਆ ਕਰੂਗਾ। ਇਸ ਲਈ ਮੈਂ ਚਾਹੁੰਦਾ ਨਹੀਂ ਵੀ ਆਪਣੇ ਪਿੰਡ ਦਾ ਕੋਈ ਨੌਜਵਾਨ ਮੁੰਡਾ ਮਰੇ, ਇਸ ਕਰਕੇ ਮੇਰਾ ਮਰਨਾ ਕੈਂਸਲ।
ਆਹ ਭਾਲਿਆ ਕਰੂ ਇੱਥੇ ਬਲੀ ਇਹ।
ਹੂੰ ਹੂੰ
ਕਿਉਂ ਵੱਡਾ ਰਾਜਾ ਪਟਿਆਲਾ ਮਰਨ ਲੱਗਿਆ ਨਾ ਤੂੰ? ਚੱਲ ਮਾਰ ਛਾਲ, ਅਸੀਂ ਤਾਂ ਤੈਨੂੰ ਮਾਰ ਕੇ ਹੀ ਮਰੂੰ।
ਮੈਂ ਤਾਂ ਮਰਦਾ ਨਹੀਂ, ਮੈਂ ਤਾਂ ਠੰਡੇ ਹੋਏ ਮਰੂੰਗਾ। ਹੁਣ ਮੈਂ ਸਿਖਰ ਦੁਪਹਿਰੇ ਤੱਤੇ ਪਾਣੀ 'ਚ ਕਿਉਂ ਮਰਾਂ? ਮੈਂ ਤਾਂ ਘਰੇ ਜਾ ਕੇ 2 ਘੰਟੇ ਪਹਿਲਾਂ ਆਰਾਮ ਕਰੂੰਗਾ, ਫੇਰ ਦੇਖਦਾ ਆਥਣੇ ਜੇ ਮੈਨੂੰ ਲੱਗਿਆ ਵੀ ਤੈਂ ਮਰਨਾ ਕਹਿ ਲਿਆ ਤਾਂ ਮਰ ਜੂਆਂ, ਨਹੀਂ ਵਧੀਆ ਜੀ ਮੌਤ, ਵਧੀਆ ਮੌਤ ਦੇਖ ਕੇ ਮਰੂੰਗਾ। ਬੇਕਾਰ ਮੌਤ ਕਿਉਂ ਮਰਾਂ ਮੈਂ? ਕਿਉਂ ਲਿੰਡਾਂ 'ਚ ਛਾਲ ਮਾਰਾਂ? ਮਰਾ ਸਾਲਾ ਅੱਧਾ ਪਿੰਡ ਤਾਂ ਇਸੇ ਚੱਤੜ ਧੋ ਕੇ ਜਾਂਦਾ।
ਲੱਗਿਆ
ਮੈਂ ਨਹੀਂ ਮਰਦਾ, ਮੈਂ ਤਾਂ ਘਰੇ ਆ ਕੇ ਆਰਾਮ ਕਰਦਾ ਪਹਿਲਾਂ।
ਨਾ ਜਾਂਦਾ ਕਿੱਥੇ ਤੂੰ? ਇੱਧਰ ਵਾਪਸ ਮੁੜ, ਤੂੰ ਮਾਰ ਛਾਲ, ਤੈਨੂੰ ਅੱਜ ਮਾਰ ਕੇ ਮਰੂੰ ਕੰਜਰਾ।
ਨਹੀਂ ਮਾਰਦਾ ਮੈਂ ਛਾਲ, ਮਰੇ ਸਾਲੇ ਦੀ ਲੱਤੇ ਤੜਵਾਤੀ ਦੀ। ਮੈਂ ਤਾਂ ਘਰੇ ਜਾਂਦਾ ਆਪਦਾ, ਮੈਂ ਨਹੀਂ ਮਰਦਾ।
ਕੋਈ ਨਾ, ਤੂੰ ਚੱਲ, ਕਿੱਥੇ ਜਾਣਾ? ਤੈਨੂੰ ਮਾਰ ਕੇ ਹੀ ਮਰੂੰ ਕੰਜਰਾ।
ਇਹ ਤਾਂ ਮੇਰੇ ਸਾਲੇ ਦੀ ਮੈਨੂੰ ਮਾਰ ਕੇ ਹਟੂਗੀ। ਇਹ ਵੀ ਹੈ ਨਹੀਂ ਇੱਕ ਬਾਪ ਦੀ ਜਿਹੜੇ ਮਗਰ ਮਗਰ ਫਿਰਦੀ ਐ। ਓਏ ਹਰਬੰਸ, ਉਹ ਤੂੰ ਨਾ ਵਿਆਹ ਕਰਵਾਈ ਸਰਬਾਲਿਆ, ਸੜੀ ਮਰਜੀ ਦੇਖ ਲੈ, ਨਹੀਂ ਮੇਰੇ ਵਾਲਾ ਹਾਲ ਹੋਊਗਾ, ਐਂ ਧੁੱਪੇ ਮੱਚਦਾ ਫਰੀ ਜਾਇਆ ਕਰੇਗਾ।
ਆ ਕਹਿ ਲਿਆ ਤੂੰ ਵੀ ਕਿਹਦੇ ਨਾਲ ਮੱਥਾ ਲਾ ਲਿਆ, ਇਹਦਾ ਮੇਰੇ ਸਾਲੇ ਨੂੰ ਨਾ ਸੁਣੇ ਨਾ ਇਹ ਬੋਲੇ। ਉਹ ਬਸ ਉਹ ਸਮਝ ਗਿਆ ਮੈਂ ਤੇਰੀ ਗੱਲ, ਕੋਈ ਨਾ।
ਨਾ ਹੁਣ ਇੱਥੇ ਆ ਕੇ ਬਹਿ ਗਿਆ, ਚੱਲ ਮਰ ਜਾ ਕੇ।
ਇਹ ਤੂੰ ਮੈਨੂੰ ਮਾਰ ਕੇ ਰਾਜੀ ਐ? ਮੈਨੂੰ ਮਾਰ ਕੇ ਨਾ ਤੂੰ ਨਵਾਂ ਖਸਮ ਕਰ ਲੇਂਗੀ।
ਤੂੰ ਤੁਰਦਾ ਲੱਗ, ਚੱਲ ਅੱਜ ਤਾਂ ਤੈਨੂੰ ਮਾਰ ਕੇ ਹਟੂ।
ਕਰ ਲੇਂਗੀ ਕੀ? ਕਰ ਲੇਂਗੀ ਕੀ? ਮੇਰੇ ਸਾਲੇ ਦੀ ਲੱਗਦਾ ਤੇ ਕਰੇ ਰੱਖਿਆ ਹੋਣਾ ਜਿਹੜਾ ਮੈਨੂੰ ਮਾਰਨ ਨੂੰ ਫਿਰਦੀ ਐ। ਤਾਂ ਹੀ ਤਾਂ ਮੈਨੂੰ ਉੱਥੇ ਨਹੀਂ ਜਾਣ ਦਿੰਦੀ ਆਪਦੇ ਸਹੁਰੇ, ਵੀ ਉੱਥੇ ਜਾ ਕੇ ਤੇਰੀਆਂ ਕਰਤੂਤਾਂ ਦਾ ਪਤਾ ਲੱਗ ਜੂਗਾ। ਹੂੰ
ਆਹੋ ਕਰ ਰੱਖਿਆ, ਪਹਿਲਾਂ ਤਾਂ ਕੰਜਰ ਨੇ ਮੈਨੂੰ ਤਾਰਤਾ ਹੋਣਾ, ਫਿਰ ਅਗਲਾ ਤਾਰ ਦੂਗਾ।
ਹੂੰ
ਦੇਖ ਆਪਦੀ ਜਨਾਨੀ ਤੇ ਕਿਹੇ ਜਿਹੇ ਦੂਸ਼ਣ ਥੱਪਦਾ, ਦਰ ਫਿੱਟੇ ਮੂੰਹ ਤੇਰੇ ਇਹੋ ਜਿਹੇ ਬੰਦੇ ਦੇ।
ਇਹ ਦੂਸਣ ਨਹੀਂ ਥੱਪਦਾ, ਸੱਚ ਆ ਇਹ, ਸੱਚ ਆ। ਮੈਂ ਤਾਂ ਘਰੇ ਜਾ ਕੇ ਆਰਾਮ ਕਰਦਾ, ਇਹਦੇ ਨਾਲ ਕਰ ਲੈ ਭਣੋਈਏ ਨਾਲ ਚਾਰ ਗੱਲਾਂ। ਹਾਂ।
ਤੂੰ ਹੀ ਕਰ ਲੈ, ਚੱਲ ਅੱਜ ਤੇਰਾ ਸਿਵਾ ਮੈਂ ਹੀ ਮਚਾਊਂ। ਚੱਲ ਕਿੱਧਰ ਮਰ ਗਿਆ ਵੇ? ਖੋਲ ਵੇ ਦਰਵਾਜ਼ਾ।
ਮੈਂ ਨਹੀਂ ਖੋਲਦਾ ਹੈਗਾ,
ਖੋਲੇਗਾ ਕਿ ਮੈਂ ਤੋੜਾਂ ਇਹਨੂੰ?
ਮੈਂ ਤਾਂ ਖੋਲਦਾ ਨਹੀਂ।
ਖੜ ਜਾ, ਮੈਂ ਕੜੀ ਲਿਆਉਣੀ, ਇਹਨੂੰ ਕੁੰਡੇ ਨੂੰ ਤੋੜੂ ਮੈਂ। ਖੋਲ ਇਹਨੂੰ।
ਇਹ ਖੜ ਜਾ। ਹਾਂ ਦੱਸ ਕੀ ਹੈ?
ਚੱਲ ਨਿਕਲ, ਚੱਲ ਤੂੰ ਚੱਲ, ਮਾਂ ਮਰ ਚੱਲ ਜਾ ਕੇ, ਤੇਰੀ ਘਰ 'ਚ ਕੋਈ ਜਗ੍ਹਾ ਨਹੀਂ।
ਮੈਂ ਤਾਂ ਨਿਕਲਦਾ ਨਹੀਂ ਹੈਗਾ। ਇਹ ਮੈਂ ਆਪਦੀ ਕੋਈ ਸਾਂਝੀ ਮੌਤ ਦੇਖ ਕੇ ਮਰੂੰਗਾ, ਮੈਨੂੰ 2 ਘੰਟੇ ਆਰਾਮ ਕਰ ਲੈਣ ਦੇ, ਫਿਰ ਆਪੇ ਮਰ ਜੂੰਗਾ ਮੈਂ।
ਚੱਲ ਤੈਨੂੰ ਆਰਾਮ, ਤੂੰ ਕੰਜਰ ਨੇ ਜੀਣਾ ਹਰਾਮ ਕੀਤਾ ਪਿਆ ਮੇਰਾ, ਹੁਣ ਤਾਂ ਤੈਨੂੰ ਮਾਰ ਕੇ ਸਾਹ ਲਊਂਗੀ ਮੈਂ।
ਹੂੰ ਮਰ ਕੇ ਸਾਹ ਲੇਂਗੀ?
ਹਾਂ
ਖੜ ਇੱਕ ਮਿੰਟ। ਲੋਕ ਤਾਂ ਉੱਥੇ ਸੇਵਿਆਂ 'ਚ ਮਰ ਕੇ ਮੱਚਦੇ ਨੇ, ਮੈਂ ਜਿਉਂਦਾ ਮੱਚੂਆਂ। ਆਹ ਦੇਖ ਲੈ ਤੇਲ, ਆਹ ਡੱਬੀ, ਅੱਗ ਲਾ ਕੇ ਉੱਥੇ ਮੱਚਦਾ। ਤੈਨੂੰ ਲੋਕ ਨਾ ਇੰਨੀਆਂ ਗਾਲਾਂ ਕੱਢਣਗੇ, ਰਹੇ ਰੱਬ ਦਾ ਨਾਂ। ਮੱਚਣ ਜਾਂਦਾ ਮੈਂ ਹੁਣ ਸੇਵਿਆਂ 'ਚ।
ਹਾਂ ਚੱਲ, ਮੈਂ ਮਗਰ ਹੀ ਆਉਣੀ ਆ। ਪਤਾ ਮੈਨੂੰ ਤੇਰੀ ਕਰਤੂਤ ਦਾ, ਪਤਾ ਮੈਨੂੰ ਤੂੰ ਕਿਹੜਾ ਮੱਚੇਗਾ। ਤੂੰ ਨਹੀਂ ਮੱਚਦਾ, ਤੈਨੂੰ ਤਾਂ ਮੈਂ ਮਚਾ ਕੇ ਆਉਂ।
ਹੈਂ ਤਾਂ ਉਹ ਆਂਦੀ ਆ ਮਗਰੇ, ਤਾਂ ਨਹੀਂ ਅੱਜ ਭੈਣ ਦੇ ਯਾਰ ਦੀ ਮਰੇ ਬਿਨਾਂ ਛੱਡਦੀ।
ਕਿੰਨੇ ਦਿਨ ਹੋ ਗਏ ਕੰਜਰ ਨੇ ਬਾਣੀ ਪਾ ਰੱਖਿਆ, ਕਦੇ ਟੋਬੇ 'ਚ ਛਾਲ ਮਾਰਨ ਜਾਂਦਾ, ਕਦੇ ਕਿੱਧਰ ਮਰਦਾ ਆ। ਹੈ ਮਰਨਾ ਭਲਾ ਸੌਖਾ ਹੀ ਪਿਆ। ਕੋਈ ਨਾ ਕੰਜਰਾ, ਮੈਂ ਹੀ ਮਚਾਊਂ ਤੈਨੂੰ। ਆ ਗਈ ਆ ਮੈਂ।
ਮੈਂ ਦੇਖਦਾ ਕੀ ਐ ਭੈਣ ਦੇ ਯਾਰ ਦਾ ਖੁੱਲ ਜਾ ਤਾਂ ਮੱਚਾਂ ਮਰੂ ਅੱਜ ਦਾ। ਮਾਂ।
ਖਾਲੀ ਬੂ ਮੈਂ ਮਰ ਜਾ, ਪੱਟੀ ਗਈ ਮੈਂ ਲੋਕੋ, ਮਰ ਗਈ। ਬੂ ਵੇ, ਵੇ ਮੈਂ ਤਾਂ ਮਜ਼ਾਕ ਕਰਦੀ ਸੀ ਵੇ ਤੈਨੂੰ। ਹਾਏ ਬੂ ਵੇ, ਤੂੰ ਤਾਂ ਸੱਚੀ ਮੱਚ ਗਿਆ ਵੇ। ਮੈਂ ਤਾਂ ਤੈਨੂੰ ਹੀ ਹੱਸਦੀ ਸੀ, ਮੈਨੂੰ ਕੀ ਪਤਾ ਸੀ ਤੂੰ ਸੱਚੀ ਮਰ ਜਾਣਾ ਹੈ। ਮੈਨੂੰ ਐ ਸੀ ਤੂੰ ਮਜ਼ਾਕ ਕਰਦਾ ਵੇ, ਮੈਂ ਪੱਟੀ ਗਈ। ਹਾਏ ਵੇ ਲੋਕੋ, ਆਹ ਸੱਚੀ ਮੱਚ ਗਿਆ ਵੇ। ਮੈਂ ਕਿਹਨੂੰ ਹੁਣ ਆਪਦਾ ਦੁੱਖ ਸੁਣਾਉਂਗੀ ਵੇ, ਮੈਂ ਕਿਹਦੇ ਨਾਲ ਲੜੂੰਗੀ?